ਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕਿਸੇ ਕਵੀ ਨੇ ਸਤਰਾਂ ਲਿਖੀਆਂ, ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਇਹ ਸੌਦਾ ਨਗਦ ਵੀ ਨਹੀਂ ਮਿਲਦਾ, ਇਹ ਸੌਦਾ ਨਗਦ ਵੀ ਨਹੀਂ ਮਿਲਦਾ, ਤੂੰ ਲੱਭਦੀ ਫਿਰੇ ਉਧਾਰ ਕੁੜੇ, ਤੂੰ ਲੱਭਦੀ ਫਿਰੇ ਉਧਾਰ ਕੁੜੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਇਹ ਸ਼ੇਰ ਬਹਾਦਰ ਬਾਜੀ ਨੇ, ਇਹ ਸ਼ੇਰ ਬਹਾਦਰ ਬਾਜੀ ਨੇ, ਇਹਨਾਂ ਦੁਸ਼ਮਣਾਂ ਕੋਲੋਂ ਕੀ ਡਰਨਾ, ਇਹ ਮੌਤ ਕੋਲੋਂ ਵੀ ਡਰਦੇ ਨਹੀਂ, ਇਹ ਮੌਤ ਕੋਲੋਂ ਵੀ ਡਰਦੇ ਨਹੀਂ। ਇਹ ਆਪਣੇ ਧਰਮ ਦੀ ਸ਼ਾਨ ਲਈ, ਇਹ ਆਪਣੇ ਦੇਸ਼ ਦੀ ਸ਼ਾਨ ਲਈ, ਜਾਨ ਆਪਣੀ ਦਿੰਦੇ ਵਾਰ ਕੁੜੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਧੰਨ ਭਾਗ ਨੇ ਉਹਨਾਂ ਮਾਵਾਂ ਦੇ, ਧੰਨ ਭਾਗ ਨੇ ਉਹਨਾਂ ਮਾਵਾਂ ਦੇ, ਜਿਨ੍ਹਾਂ ਮਾਵਾਂ ਦੇ ਇਹ ਜਾਏ ਨੇ। ਧੰਨ ਭਾਗ ਨੇ ਭੈਣ ਭਰਾਵਾਂ ਦੇ, ਜਿਨ੍ਹਾਂ ਗੋਦੀਆਂ ਵਿੱਚ ਖਿਡਾਏ ਨੇ, ਜਿਨ੍ਹਾਂ ਗੋਦੀਆਂ ਵਿੱਚ ਖਿਡਾਏ ਨੇ। ਇਹ ਮਾਣ ਹੈ ਮਾਨਾਂ ਵਾਲਿਆਂ ਦਾ, ਇਹ ਮਾਣ ਹੈ ਮਾਨਾਂ ਵਾਲਿਆਂ ਦਾ, ਨਹੀਂ ਇਸ ਦੀ ਤੈਨੂੰ ਸਾਰ ਕੁੜੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਨਾ ਐਵੇਂ ਟੱਕਰਾਂ ਮਾਰ ਕੁੜੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਇਹ ਕੋਈ ਵਿਕਾਊ ਚੀਜ਼ ਨਹੀਂ, ਇਹ ਕੋਈ ਵਿਕਾਊ ਚੀਜ਼ ਨਹੀਂ, ਮੁੱਲ ਦੇ ਕੇ ਝੋਲੀ ਪਾਈਏ ਨੀ। ਇਹ ਐਡਾ ਸਸਤਾ ਮਾਲ ਨਹੀਂ, ਕਿਤੇ ਜਾ ਕੇ ਮੰਗ ਲਿਆਈਏ ਨੀ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਇਹ ਸੌਦਾ ਨਗਦ ਵੀ ਨਹੀਂ ਮਿਲਦਾ, ਤੂੰ ਲੱਭਦੀ ਫਿਰੇ ਉਧਾਰ ਕੁੜੇ। ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ, ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ। Thank you.